ਵੱਡੇ ਲਾਤੇ ਹਾਰਨ, ਘੋੜਾ ਬੰਪਰ ਲਾ ਦਿੱਤਾ, 99 ਮਾਡਲ ਮੈਸੀ ਬਿਲਕੁਲ ਨਵਾਂ ਬਣਾ ਦਿੱਤਾ। ਮਿੱਤਰੋ, ਕਿਹੜੇ ਸੱਜਣ ਨੇ ਬਣਾਇਆ ਤੇ ਕਿਹੜੇ ਭਰਾਵਾਂ ਨੇ ਇਹਨੂੰ ਤਿਆਰ ਕਰਵਾਇਆ, ਸਾਰਾ ਕੁਝ ਫੁੱਲ ਡਿਟੇਲ ਦੇ ਵਿੱਚ ਦੱਸਾਂਗੇ ਕਿੱਥੇ ਅਸੀਂ ਪਹੁੰਚੇ ਹੋਏ ਆ। ਤੇ ਪਹਿਲਾਂ ਨਾ ਤੁਹਾਨੂੰ ਚਾਰੇ ਪਾਸੇ ਜਿਵੇਂ ਕਹਿ ਦਈਏ ਵੀ ਸੱਜ ਵਿਆਹੀ ਦੀ ਫੁਲਕਾਰੀ ਵਰਗਾ ਬਿਲਕੁਲ ਮੈਸੀ ਟਰੈਕਟਰ ਧਰਮੇ ਚਾਰੇ ਪਾਸੋਂ ਦਰਸ਼ਨ ਕਰਵਾ ਦੇ। ਉਹ ਤੋਂ ਬਾਅਦ ਫਿਰ ਆਪਾਂ ਪੁੱਛਾਂਗੇ ਬਾਈ ਨੂੰ ਵੀ ਇਹਦੇ ਉੱਪਰ ਕਿੰਨਾ ਕੁ ਖਰਚਾ ਆ ਗਿਆ ਹਨਾ, ਕਿੱਥੇ ਇਹਨੇ ਜਾਣਾ ਤੇ ਕਿਹੜੇ ਸੱਜਣਾ ਨੇ ਲੈ ਕੇ ਜਾਣਾ ਤੇ ਰੀਝਾਂ ਨਾਲ ਤਿਆਰ ਕੀਤਾ ਹੋਇਆ। ਇੰਨਾ ਕੁ ਤੁਹਾਨੂੰ ਦਿਖਾ ਦਈਏ, ਚਾਹੇ ਗੱਲ ਗੱਦੀਆਂ ਦੀ ਕਰ ਲਈਏ, ਹੁੱਕ ਦਿਖਾ ਦੇ ਧਰਮੇ, ਟਿਊਬਾਂ ਚੈੱਕ ਕਰਵਾ ਦੇ ਲਿੰਕ ਦਾ। ਕੋਈ ਸੱਜਣ ਇਹ ਨਹੀਂ ਕਹਿ ਸਕਦਾ ਵੀ ਅੱਜ ਇਹ 1999 ਮਾਡਲ ਆ, ਇਹਦੇ ਵਿੱਚੋਂ ਇੱਕ ਵੀ ਚੀਜ਼ ਝਲਕਦੀ ਹੈ ਹਨਾ। ਬਿਲਕੁਲ 26 ਮਾਡਲ ਜਿਵੇਂ ਕਹਦੀ ਆਉਣ ਵਾਲਾ ਨਵਾਂ ਮੈਸੀ ਟਰੈਕਟਰ ਬਾਈ ਨੇ ਤਿਆਰ ਕੀਤਾ, ਡੈਮੋ ਦਿੱਤੀ ਆ, ਤੁਸੀਂ ਇਹ ਸਮਝ ਲਓ। ਤੇ ਹੁਣ ਕਿਹੜੇ ਸੱਜਣਾਂ ਦੇ ਕੋਲੇ ਖੜੇ ਆਪਣਾ ਸਾਰਾ ਕੁਝ ਡਿਟੇਲ ਦੇ ਵਿੱਚ ਦੱਸਦੇ ਆ। ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਪਹਿਲਾਂ ਤਾਂ ਮਿਲਾ ਦਈਏ ਜਿਹੜੇ ਭਰਾ ਨੇ ਇਹਨੂੰ ਹੱਥੀਂ ਰੀਝਾਂ ਲਾ ਕੇ ਤਿਆਰ ਕੀਤਾ, ਬਾਈ ਚਮਕੌਰ ਨੇ ਮਿੱਤਰੋ ਤਿਆਰ ਕੀਤਾ। ਧਰਮੇ ਉਹ ਉਧਰ ਕੈਮਰਾ ਮਾਰਦੀ, ਜਵੰਦਾ ਮੋਡੀਫਾਈ ਫਾਰਮ ਤੇ ਖੜੇ ਆ ਸ਼ਹਿਰ ਬਰਨਾਲੇ, ਬਰਨਾਲੇ ਤੋਂ ਸੇਖਾ ਰੋਡ ਦੇ ਉੱਪਰ ਸਰਜੀਤਪੁਰੇ ਦੇ ਕੋਠਿਆਂ ਦੇ ਵਿੱਚ ਹਨਾ ਬਾਈ। ਤੇ ਬਾਈ ਮੈਨੂੰ ਇਹ ਦੱਸੋ ਪਹਿਲਾਂ ਤਾਂ ਇਹਦੇ ਉੱਪਰ ਸਮਾਂ ਕਿੰਨਾ ਕੁ ਲੱਗ ਗਿਆ?
ਸਮਾਂ ਤੇ ਲੱਗ ਗਿਆ ਜੀ, ਮੰਨ ਲਓ ਵੀ 40 ਦਿਨ ਲੱਗ ਗਏ ਜੀ ਇਹਤੇ।
ਪੂਰੇ 40 ਦਿਨ ਲੱਗ ਗਏ।
ਹਾਂਜੀ ਹਾਂਜੀ।
ਗੱਲ ਬਣਾਤੀ ਪੂਰਾ, ਤਸੱਲੀ ਕਰਾਤੀ?
ਹਾਂਜੀ ਹਾਂ, ਤਸੱਲੀ ਆ, ਬਾਕੀ ਬਾਈ ਦੱਸਣਗੇ ਜੀ।
ਓਕੇ, ਠੀਕ ਹੈ ਜੀ।
ਲਾਇਓ ਜੀ।
ਤੇ ਮੈਨੂੰ ਇਹ ਦੱਸ ਦਿਓ ਪਹਿਲਾਂ ਇਹਦੇ ਵਿੱਚ ਤੁਸੀਂ ਨੇ ਕੀਤਾ ਕੀ ਕੁਛ ਆ, ਬਾਕੀ ਫਿਰ ਆਪਾਂ ਬਾਈ ਹੋਰਾਂ ਨੂੰ ਪੁੱਛਾਂਗੇ ਵੀ ਰੂਹ ਨੂੰ ਵਾਕਈ ਸੰਤੁਸ਼ਟੀ ਮਿਲੀ ਆ।
ਇਹ ਜਿਹੜਾ ਕੋਈ ਅੰਦਰਲਾ ਕੰਮ ਸੀ, ਇੰਜਣ ਦੇ ਪਾਰਟ ਜਾਂ ਕੋਈ ਹਿੱਸੇ ਦਾ, ਗੇਅਰ ਦਾ, ਉਹ ਤਾਂ ਬਾਈ ਤਪੇ ਤੋਂ ਕਰਵਾ ਕੇ ਲਿਆਏ ਸੀ, ਉਹਨਾਂ ਦੇ ਮਿਸਤਰੀ ਪਹੁੰਚੇ ਹੋਏ ਨੇ ਜੀ।
ਠੀਕ ਹੈ ਜੀ।
ਬਾਕੀ ਰੰਗ ਪੇਂਟ ਦਾ ਕੰਮ ਸਾਰਾ ਆਪਾਂ ਕਰ ਲਿਆ, ਜਿਹੜੀ ਉੱਪਰਲੀ ਤਿਆਰੀ ਹੈ ਜੀ। ਹਾਂਜੀ ਹਾਂ, ਉਹ ਬਾਈ ਕਰਵਾ ਕੇ ਲਿਆਏ ਨੇ।
ਓਕੇ, ਜਾਨੀ ਜਿਹੜਾ ਕਿ ਮਕੈਨਿਕ ਦਾ ਕੰਮ ਸੀ ਉਹ ਤਾਂ ਬਾਈ ਹੋਰਾਂ ਨੇ ਕਰਵਾਇਆ ਤੱਬੇ ਤੋਂ।
ਹਾਂਜੀ, ਬਾਕੀ ਕੰਮ ਆਪਾਂ ਰੀਝਾਂ ਲਾਈਆਂ ਨੇ ਜੀ।
ਅੱਛਾ ਠੀਕ ਹੈ। ਤੇ ਇਹ ਆਪਣੇ ਨਾਲ ਪਹੁੰਚਿਆ ਜੀ ਮਿਸਤਰੀ, ਕਿਹੜੇ ਬਾਈ ਨੇ ਕੀਤਾ?
ਹਾਂਜੀ, ਪਹੁੰਚੇ ਆ ਜੀ।
ਅੱਛਾ, ਲੈ ਤੇ ਬਾਈ ਨੂੰ ਵੀ ਮਿਲ ਲਈਏ।
ਹਾਂਜੀ ਹਾਂ।
ਆਪਣਾ ਕੀ ਨਾਮ ਵੀਰਿਆ?
ਮੇਰਾ ਨਾਮ ਜਗਸੀਰ ਸਿੰਘ ਹੈ ਜੀ।
ਜਗਸੀਰ ਸਿੰਘ।
ਹਾਂਜੀ,
ਤੁਸੀਂ ਮਤਲਬ ਜਿਵੇਂ ਕਹਿ ਦਈਏ ਇਹਦਾ ਅੰਦਰਲਾ ਕੰਮ ਸਾਰਾ ਕੀਤਾ ਹੈ।
ਇਹਦਾ ਟੋਟਲ ਕਰਿਆ ਜੀ, ਮੂਹਰਲੇ ਚੱਕੇ ਦੇ ਬੈਰਿੰਗ ਤੋਂ ਲੱਗ ਕੇ ਪਿਛਲੇ ਲਿੰਕਾਂ ਦੀਆਂ ਕਿੱਲੀਆਂ ਤੱਕ ਜੀ।
ਓਕੇ, ਠੀਕ ਹੈ ਜੀ, ਪੂਰਾ ਤਸੱਲੀ ਵਾਲਾ ਕੰਮ ਕਰਾਤਾ।
ਹਾਂਜੀ, ਪੂਰਾ ਤਸੱਲੀ ਵਾਲਾ। ਇਹ ਵੀਰ ਜੀ ਐ ਸੀ 99 ਮਾਡਲ, 99 ਮਾਡਲ ਮੈਸੀ ਚੈਨ ਵਾਲੇ ਆਉਂਦੇ ਹੁੰਦੇ ਆ।
ਹਾਂਜੀ
ਇਹਦੇ 'ਚ DI engine ਧਰਿਆ ਜੀ ਤੇ ਗੇਅਰ ਦਾ, ਚੱਕਿਆਂ ਦਾ ਸਾਰਾ ਟੋਟਲ ਕੰਮ ਕਰਕੇ ਜੀ ਬਾਈਆਂ ਨੇ, ਜੇ ਘਰ ਦਾ ਟਰੈਕਟਰ ਇਹਨਾਂ ਦਾ, ਇਹਨਾਂ ਨੇ ਆਪਦੇ ਘਰੇ ਰੱਖਣ ਵਾਸਤੇ ਫੁੱਲ ਰੁਪਈਏ ਲਾ ਕੇ ਵਧੀਆ ਤਿਆਰ ਸ਼ੌਂਕ ਨਾਲ ਕਰਾਇਆ ਜੀ ਬੰਦੇ ਨੇ।
ਜੀ, ਹਾਂਜੀ ਹਾਂਜੀ,
ਨਵੇਂ ਇਹਨਾਂ ਦੀ ਕਢਾਇਆ ਹੋਇਆ ਸੀਗਾ ਜੀ।
ਓਕੇ ਓਕੇ, ਠੀਕ ਹੈ ਜੀ। ਤੇ ਜਿਹੜਾ ਉੱਪਰਲੀ ਗੱਲ ਕਰ ਲਈਏ ਵੀ ਰੀਝਾਂ ਨਾਲ ਜਿਹੜਾ ਪੇਂਟ ਕੀਤਾ ਹੈ ਹਨਾ, ਤੇ ਸਾਰਾ ਫੁੱਲ ਸੈਂਸਰੀ ਲਾਈ ਹੈ, ਇਹ ਬਾਈ ਨੇ ਚਮਕੌਰ ਨੇ ਲਾਈ ਆ। ਤੇ ਹੁਣ ਬਾਈ ਆਪਣਾ ਟਰੈਕਟਰ ਹੈ ਜੀ। ਹਾਂ ਵੀਰੇ, ਤੁਹਾਡਾ ਕੀ ਨਾਮ ਆ?
ਮੇਰਾ ਨਾਮ ਮਹਿਮਾ ਚੱਠਾ ਜੀ।
ਮਹਿਮਾ ਚੱਠਾ, ਤਾਂ ਹੀ ਮੂਹਰੇ ਚੱਠਾ ਲਿਖਿਆ ਹੋਇਆ ਬੰਪਰ ਦੇ ਹੈ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਤੇ ਮੈਨੂੰ ਇਹ ਦੱਸਿਓ ਬਾਈ, ਪਹਿਲਾਂ ਤਾਂ ਬਾਈ ਹੋਰਾਂ ਦਾ ਕੰਮ ਤੁਹਾਨੂੰ ਕਿਵੇਂ ਲੱਗਿਆ?
ਸਾਨੂੰ ਕੰਮ ਇਹਨਾਂ ਦਾ ਬਹੁਤ ਵਧੀਆ ਲੱਗਿਆ ਜੀ।
ਹਾਂਜੀ,
ਸਭ ਤੋਂ ਪਹਿਲਾਂ ਅਸੀਂ ਫਸਟ ਟਾਈਮ ਇਹਨਾਂ ਕੋਲ ਇੱਥੇ ਆਏ ਸੀਗੇ ਜੀ ਪਤਾ ਕਰਨ ਟਰੈਕਟਰ ਤਿਆਰ।
ਕਿੰਨਾ ਕੁ ਟਾਈਮ ਪਹਿਲਾਂ ਆਏ ਸੀ?
ਅਸੀਂ ਇਹਨਾਂ ਕੋਲ ਆਏ ਸੀਗੇ ਜੀ ਜਨਵਰੀ ਫਸਟ ਵੀਕ ਆਏ ਸੀਗੇ।
ਓਕੇ ਓਕੇ,
ਉਸ ਤੋਂ ਬਾਅਦ ਫਿਰ ਅਸੀਂ ਜਗਰਾਉਂ ਪਤਾ ਕੀਤਾ, ਮੋਗੇ ਪਤਾ ਕੀਤਾ, ਸੰਘੇੜੇ ਵੀ ਪਤਾ ਕੀਤਾ ਅਸੀਂ ਟਰੈਕਟਰ ਬਾਰੇ।
ਹਾਂਜੀ, ਹੂੰ,
ਸਾਰੇ ਮਤਲਬ ਪੁੱਛ ਪੜਤਾਲ ਕਰਕੇ ਸਾਨੂੰ ਉਹਨਾਂ ਦਾ ਕੰਮ ਬਹੁਤ ਜ਼ਿਆਦਾ ਵਧੀਆ ਲੱਗਿਆ ਜੀ।
ਠੀਕ ਹੈ ਜੀ,
ਇਹਨਾਂ ਦੀ ਮਤਲਬ ਵੀਡੀਓ, ਇਹਨਾਂ ਦਾ ਕੰਮ ਮਤਲਬ ਵੇਖ ਕੇ ਸਾਡਾ ਇੱਥੇ ਮਨ ਟਿਕਿਆ ਵੀ ਇੱਥੇ ਆਪਾਂ ਕੰਮ ਕਰਵਾਈਏ ਜੀ।
ਹੂੰ, ਠੀਕ ਹੈ ਜੀ,
ਇਹਨਾਂ ਨੇ ਮਤਲਬ ਸਾਡੀ ਸੋਚ ਤੋਂ ਵਧੀਆ ਕੰਮ ਕਰਕੇ ਸਾਨੂੰ ਦਿੱਤਾ, ਮਤਲਬ ਅਸੀਂ ਸੰਤੁਸ਼ਟ ਆਂਗੇ।
ਓਕੇ ਓਕੇ, ਠੀਕ ਹੈ ਜੀ,
ਇਹ ਟਰੈਕਟਰ ਸਾਡਾ 19 89 ਮਾਡਲ ਹੈ ਜੀ। ਇਸ ਤੋਂ ਪਹਿਲਾਂ ਅਸੀਂ ਸਭ ਤੋਂ ਪਹਿਲਾਂ ਟਰੈਕਟਰ ਇੱਕ ਕਢਵਾਇਆ ਸੀ DT 14, 1964 ਮਾਡਲ ਟਰੈਕਟਰ ਕਢਵਾਇਆ ਸੀਗਾ।
ਓਕੇ।
1964 ਮਾਡਲ ਜੀ, ਉਹ ਵੀ ਇੱਥੋਂ ਤਿਆਰ ਕਰਵਾਉਣਾ ਸੀ ਜੀ। ਇਹ ਕੰਮ ਦੇਖ ਕੇ ਸਾਡਾ ਮਨ ਬੜਾ ਖੁਸ਼ ਹੋਇਆ ਜੀ।
ਓਕੇ।
ਫਿਰ ਉਸ ਤੋਂ ਬਾਅਦ ਅਸੀਂ ਇੱਕ 1983 ਚ 911 ਲੈਤਾ ਸੀ, ਉਹ ਵੀ ਨਵਾਂ ਕਢਵਾਇਆ ਸੀਗਾ।
ਹਾਂਜੀ।
ਉਹ ਵੀ ਟਰੈਕਟਰ ਹੁਣ ਅਸੀਂ ਇੱਥੋਂ ਤਿਆਰ ਕਰਵਾਉਣਾ ਗਾ ਜੀ।
ਠੀਕ ਹੈ ਜੀ। ਮਤਲਬ ਤੁਸੀਂ ਜਿਹੜਾ DT ਪਹਿਲਾਂ ਲਿਆ ਸੀ, ਉਹ ਵੀ ਤੁਸੀਂ ਤਿਆਰ ਕਰਵਾਉਣਾ?
ਉਹ ਵੀ ਇੱਥੋਂ ਤਿਆਰ ਕਰਵਾਉਣਾ ਜੀ।
ਤੇ 911 ਵੀ ਤਿਆਰ ਕਰਾਉਣਾ?
911 ਵੀ ਇੱਥੋਂ ਤਿਆਰ ਕਰਵਾਉਣਾ।
ਮਤਲਬ ਇਹ ਟਰੈਕਟਰ ਨੇ ਤੁਹਾਡੇ ਮਨ ਦੇ ਵਿੱਚ ਇੰਨੀ ਕੁ ਸੰਤੁਸ਼ਟੀ ਪਾਤੀ, ਇਹ ਘੈਂਟ ਮਤਲਬ ਬਣਾਤਾ।
ਬਿਲਕੁਲ ਜੀ।
ਵੀ ਆਪਾਂ ਹਰੇਕ ਟਰੈਕਟਰ ਇੱਥੋਂ ਤਿਆਰ ਕਰਾਵਾਂਗੇ।
ਹਾਂਜੀ, ਹਾਂਜੀ।
ਠੀਕ ਹੈ ਜੀ।
ਸਾਨੂੰ ਇਹਨਾਂ ਦੀ ਸਰਵਿਸ ਬਹੁਤ ਵਧੀਆ ਲੱਗੀ ਜੀ।
ਜੀ।
ਇੱਕ ਅਸੀਂ ਲੋਕਲ ਕਰਕੇ ਕੋਈ ਸਮਾਨ ਦੇ ਲੈ ਕੇ ਛੱਡ ਕੇ ਜਾਣਾ, ਇਹ ਫੋਨ ਕਰ ਦਿੰਦੇ, ਕੋਈ ਸਮਾਨ ਦੀ ਲੋੜ ਸੀ ਇੱਥੇ ਇੱਥੇ ਆ ਕੇ ਦੇ ਜਾਂਦੇ ਸੀਗੇ ਜੀ।
ਠੀਕ ਹੈ ਜੀ, ਬਿਲਕੁਲ।
ਠੀਕ ਹੈ ਨਾ, ਕੰਮ ਇਹਨਾਂ ਦਾ ਬੜਾ ਤਸੱਲੀ ਬਖਸ਼ ਆ ਜੀ।
Okay, okay.
ਔਰ ਇਹਨਾਂ ਦੇ ਕੰਮ ਨੂੰ ਦੇਖਦੇ ਹੋਏ ਹੁਣ ਅਸੀਂ ਜਿਹੜੇ ਅਗਲੇ ਟਰੈਕਟਰ ਆ ਗਏ, ਉਹ ਵੀ ਬਹੁਤ ਜਲਦੀ ਇਹਨਾਂ ਕੋਲੇ ਲੈ ਕੇ ਆਵਾਂਗੇ ਜੀ, ਤਿਆਰ ਕਰਵਾਵਾਂਗੇ ਇਹਨਾਂ ਤੋਂ ਅਸੀਂ।
ਠੀਕ ਹੈ ਵੀਰੇ, ਧੰਨਵਾਦ। ਤੇ ਇੱਕ ਗੱਲ ਦੱਸਿਓ ਬਾਈ, ਜਿਹੜਾ ਇਹ ਟਰੈਕਟਰ ਹੈ 1999 ਮਾਡਲ ਆ, ਇਹ ਤੁਹਾਡਾ ਆਪਣਾ ਕਢਵਾਇਆ ਹੋਇਆ ਜਾਂ ਤੁਸੀਂ ਲਿਆ ਸੀ ਕਿਤੋਂ?
ਇਹ ਸਾਡਾ ਨਵਾਂ ਕਢਵਾਇਆ ਸੀ ਟਰੈਕਟਰ ਜੀ, 1999 ਦੇ ਵਿੱਚ 1,35,000 ਦਾ ਕਢਵਾਇਆ ਸੀ ਉਦੋਂ ਅਸੀਂ।
ਉਦੋਂ 1,35,000 ਦਾ?
ਹਾਂਜੀ, ਹਾਂਜੀ।
ਕਢਵਾਇਆ ਸੀ ਨਵਾਂ?
ਹਾਂਜੀ, ਹਾਂਜੀ।
ਓਕੇ।
ਇਹਦੇ ਨਾਲ ਨਾ ਸਾਡੇ ਪਰਿਵਾਰ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ ਜੀ ਟਰੈਕਟਰ ਨਾਲ। ਅਸੀਂ ਜਿੰਨੀ ਮਤਲਬ ਮਸ਼ੀਨਰੀ ਹੁਣ ਤੱਕ ਲੈਤੀ, ਸਾਰੀ ਨਵੀਂ ਕਢਵਾਈ ਆ, ਮਤਲਬ ਅਸੀਂ ਕੋਈ ਸੰਦ ਅੱਜ ਤੱਕ ਕੋਈ ਵੇਚਿਆ ਨਹੀਂ ਗਾ।
ਹਾਂਜੀ।
ਸਾਡੀ ਇਹ ਸੋਚ ਆ ਵੀ ਸਾਡਾ ਪਰਿਵਾਰਕ ਜਿਹੜੀ ਸਾਡੀਆਂ ਭਾਵਨਾਵਾਂ, ਸਾਡੇ ਪਰਿਵਾਰ, ਸਾਡੇ ਬਜ਼ੁਰਗਾਂ ਦੇ ਮਤਲਬ ਇੱਛਾਵਾਂ ਜੁੜੀਆਂ ਵੀ ਇਹਨਾਂ ਨਾਲ।
ਬਿਲਕੁਲ।
ਅਸੀਂ ਉਹਨਾਂ ਨੂੰ ਸਾਂਭ ਕੇ ਰੱਖਿਆ ਹੋਇਆ ਜੀ। ਹੁਣ ਜਿਹੜੇ ਟਰੈਕਟਰ ਸੀ DD 14, ਉਹ ਵੀ ਬਹੁਤ ਜਲਦੀ ਇਹਨਾਂ ਨੂੰ ਤਿਆਰ ਕਰਵਾਵਾਂਗੇ, 911 ਤਿਆਰ ਕਰਵਾਵਾਂਗੇ।
ਠੀਕ ਹੈ।
ਔਰ ਇਹ ਟਰੈਕਟਰ ਅਸੀਂ ਸ਼ੌਂਕ ਨਾਲ ਤਿਆਰ ਕਰਵਾਇਆ ਗਾ।
Okay, okay, okay.
ਹਾਂਜੀ।
ਤੇ ਬਾਈ ਮੈਨੂੰ ਇਹ ਦੱਸਿਓ, ਇਹਦੇ ਨਾਲ ਤੁਸੀਂ ਕਿੰਨੀ ਕੁ ਖੇਤੀ ਕੀਤੀ ਆ, ਕਿੰਨੇ ਕਿੱਲਿਆਂ ਦੀ ਖੇਤੀ?
ਅਸੀਂ ਨਾ 70-75 ਕਿੱਲਿਆਂ ਦੀ ਖੇਤੀ ਕੀਤੀ ਹੈ ਜੀ।
ਇਹ ਟਰੈਕਟਰ ਨਾਲ?
ਇਹ ਟਰੈਕਟਰ ਨਾਲ ਜੀ।
ਓਕੇ। ਇਹ ਤੋਂ ਬਾਅਦ ਹੁਣ ਇਹ ਟਰੈਕਟਰ ਨੇ ਤੁਹਾਡੇ ਘਰੇ ਕਿੰਨੇ ਕੁ ਟਰੈਕਟਰ ਲਿਆਤੇ ਹੋਣਗੇ ਹੋਰ?
ਸਾਡੇ ਟਰੈਕਟਰ ਇਸ ਟਾਈਮ ਜੀ ਦੋ ਜੌਨ ਡੀਅਰ ਆ, ਇੱਕ 855 ਹੈਗਾ ਜੀ, ਇੱਕ 911 ਟਰੈਕਟਰ ਹੈਗਾ। ਹਾਂਜੀ। ਔਰ ਇੱਕ DD 14 ਤੇ ਇੱਕ ਮੈਸੀ ਹੈਗਾ ਜੀ।
ਠੀਕ ਹੈ ਜੀ। ਜਿਵੇਂ ਨਾ ਅਕਸਰ ਲੋਕ ਕਹਿ ਦਿੰਦੇ ਆ ਵੀ ਇਹ ਸਾਡਾ ਲੋਹਾ ਭਾਗਾਂ ਵਾਲਾ, ਇਹ ਤੁਹਾਡੇ ਲਈ ਭਾਗਾਂ ਵਾਲਾ, ਹਨਾ?
ਹਾਂਜੀ, ਹਾਂਜੀ।
ਇਸੇ ਕਰਕੇ ਤੁਹਾਡੇ ਇਹਦੇ ਨਾਲ ਜਜ਼ਬਾਤ ਜੁੜੇ ਹੋਏ ਆ।
ਸਾਡਾ ਸਭ ਤੋਂ ਭਾਗਾਂ ਵਾਲਾ ਲੋਹਾ ਹੈਗਾ ਜੀ DD 14, ਜਿਹੜਾ 1964 ਚ ਲੈ ਕੇ ਆਏ ਸੀਗੇ ਜੀ।
ਹਾਂਜੀ।
ਉਸ ਤੋਂ ਬਾਅਦ ਅਸੀਂ ਲਿਆਂਦਾ ਸੀਗਾ, ਉਹ 6000 ਦਾ ਟਰੈਕਟਰ ਲੈ ਕੇ ਆਏ ਸੀ 1964 ਦੇ ਵਿੱਚ ਅਸੀਂ ਜੀ।
ਅੱਛਾ।
ਬਿਲਕੁਲ ਨਵਾਂ।
6000 ਦਾ?
ਹਾਂਜੀ, ਹਾਂਜੀ।
ਓਕੇ।
ਨਾਲ ਲੱਕੜ ਦੀ ਟਰਾਲੀ ਆਈ ਸੀਗੀ ਜੀ। ਇੱਕ ਹਲ ਸੀ ਉਹਦੇ ਨਾਲ, ਅੱਠ ਤਵੀਆਂ ਆਈਆਂ ਸੀ, ਸੌਰੀ।
ਓਕੇ।
ਹਾਂਜੀ।
6000 ਦੇ ਵਿੱਚ ਹੀ?
6000 ਦਾ ਰੂਸ ਦਾ ਟਰੈਕਟਰ ਬਣਿਆ ਪਿਆ ਸੀਗਾ ਜੀ।
ਹਾਂਜੀ।
ਉਹ ਬੜੇ ਲਿਮਟਿਡ ਟਰੈਕਟਰ ਆਏ ਸੀ ਪੰਜਾਬ ਦੇ ਵਿੱਚ। ਔਰ 1964 'ਚ ਉਹ ਟਰੈਕਟਰ ਨਵਾਂ ਖਰੀਦਿਆ ਸੀਗਾ।
ਠੀਕ ਹੈ ਜੀ।
ਫਿਰ ਅਸੀਂ 1983 ਦੇ ਵਿੱਚ 911 ਨਵਾਂ ਕਢਵਾਇਆ ਸੀਗਾ ਜੀ।
ਓਕੇ।
ਫਿਰ ਉਸ ਤੋਂ ਬਾਅਦ 1999 ਦੇ ਵਿੱਚ ਇਹ ਮੈਸੀ ਨਵਾਂ ਕਢਵਾਇਆ ਸੀਗਾ।
ਠੀਕ ਹੈ ਜੀ। ਤੇ ਆਪਾਂ ਉਹ ਜਿਹੜਾ ਤੁਸੀਂ DD ਦੀ ਗੱਲ ਕਰਦੇ ਹੋ ਵੀ ਆਪਾਂ ਉਹਦੀ ਵੀ ਵੀਡੀਓ ਸਾਰਾ ਸੱਜਣਾਂ ਦੇ ਨਾਲ ਸਾਂਝੀ ਕਰਾਂਗੇ।
ਹਾਂਜੀ, ਬਿਲਕੁਲ ਕਰਾਂਗੇ।
ਠੀਕ ਹੈ ਜੀ।
ਬਿਲਕੁਲ।
ਕਿਉਂਕਿ ਕਰਨੀਆਂ ਵੀ ਬਣਦੀਆਂ ਨੇ, ਜਿਹੜੀਆਂ ਨਾ ਇਸ ਤਰ੍ਹਾਂ ਦੀਆਂ ਐਂਟੀਕ ਚੀਜ਼ਾਂ ਨੇ ਬਹੁਤ ਘੱਟ ਮਤਲਬ ਤੇ ਉਹ ਸਾਡੇ ਸੱਭਿਆਚਾਰ ਦਾ ਇੱਕ ਹਿੱਸਾ ਨੇ, ਲੋਕ ਨਾ ਉਹਨਾਂ ਨੂੰ ਵੇਖਣ ਨੂੰ ਤਰਸੇ ਵੀ ਹੋਏ ਆ, ਉਹ ਮਿਲ ਨਹੀਂ ਰਹੀਆਂ।
ਬਹੁਤ ਘੱਟ, ਹਾਂਜੀ, ਬਿਲਕੁਲ ਜੀ। ਅਸੀਂ ਨਾ ਟਰੈਕਟਰ ਦਾ ਸਮਾਨ ਜੀ, ਮਤਲਬ ਜੋ ਇਹਨਾਂ ਨੇ ਸਾਨੂੰ ਜਵੰਦਾ ਨੇ ਇੱਕ ਗੱਲ ਦੱਸੀ ਵੀ ਆਹ ਸਮਾਨ ਚਾਹੀਦਾ, ਅਸੀਂ ਮਲੋਟ, ਮੋਗਾ, ਪਟਿਆਲਾ, ਮਤਲਬ ਕੋਈ ਸ਼ਹਿਰ ਛੱਡੇ ਜਿੱਥੋਂ ਸਮਾਨ ਇਹਦਾ ਨਾਂ ਲੈ ਕੇ ਆਂਦਾ, ਸਾਨੂੰ ਐਸੀ ਇਹਦੇ ਓਰੀਜਨਲ ਚੀਜ਼ ਪਵੇ, ਜਿਹੜਾ ਕੋਈ ਸਮਾਨ ਲਿਆਵੇ ਓਰੀਜਨਲ ਮਿਲੇ ਸਾਨੂੰ, ਕੋਈ ਡੁਪਲੀਕੇਟ ਨਾ ਮਿਲੇ, ਕਾਪੀ ਨਾ ਮਿਲੇ ਮਤਲਬ ਸਾਨੂੰ।
ਬਿਲਕੁਲ ਜੀ।
ਅਸੀਂ ਕੋਸ਼ਿਸ਼ ਕੀਤੀ ਹੈ ਕਿ ਸਮਾਨ ਇਹ 'ਚ ਓਰੀਜਨਲ ਪਾਇਆ ਜਾਵੇ ਜੀ ਤੇ ਤਸੱਲੀ ਬਖਸ਼, ਕਿਉਂ ਅਸੀਂ ਘਰ ਵਾਸਤੇ ਟਰੈਕਟਰ ਤਿਆਰ ਕਰਵਾਇਆ, ਕੋਈ ਵੇਚਣ ਵਾਸਤੇ ਨਹੀਂ ਕਰਵਾਇਆ ਤਿਆਰ, ਵੀ ਘਰੇ ਸ਼ੌਂਕ ਨਾਲ ਰੱਖਿਆ ਜਾਵੇ ਟਰੈਕਟਰ ਜੀ।
ਬਿਲਕੁਲ ਵੀਰੇ। ਤੇ ਤੁਹਾਡਾ ਪਿੰਡ ਕਿਹੜਾ ਦੱਸਿਆ ਸੀ?
ਤਪਾ ਮੰਡੀ, ਡਿਸਟ੍ਰਿਕਟ ਬਰਨਾਲਾ ਜੀ।
ਤਪਾ ਮੰਡੀ, ਡਿਸਟ੍ਰਿਕਟ ਬਰਨਾਲਾ। ਤੁਸੀਂ ਬਾਈ ਹੋਰਾਂ ਦੀ ਵੀਡੀਓ ਦੇਖੀ ਸੀ?
ਬਿਲਕੁਲ, ਹਾਂਜੀ।
ਤੇ ਹੁਣ ਜਿਹੜੇ ਸੱਜਣ ਆਪਣੀ ਵੀਡੀਓ ਵੇਖ ਰਹੇ ਆ, ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਤਾਂ ਇਹ ਮੈਸੇਜ ਦੇਣਾ ਚਾਹੁੰਦੇ ਆ ਵੀ ਇਹਨਾਂ ਦਾ ਕੰਮ ਬਹੁਤ ਜ਼ਿਆਦਾ ਤਸੱਲੀ ਬਖਸ਼ ਆ ਜੀ।
ਹਾਂਜੀ।
ਬਹੁਤ ਸ਼ੌਂਕ ਨਾਲ ਕੰਮ ਕਰਦੇ ਨੇ ਜੀ।
ਜੀ।
ਔਰ ਇਹਨਾਂ ਦੀ ਡੀਲਿੰਗ ਬਹੁਤ ਜ਼ਿਆਦਾ ਵਧੀਆ ਹੈਗੀ।
ਠੀਕ ਹੈ।
ਠੀਕ ਹੈ ਨਾ, ਹਰ ਇੱਕ ਜਦੋਂ ਮਰਜ਼ੀ 24 ਘੰਟੇ ਨੂੰ ਫੋਨ ਕਰੋ, ਕਿਸੇ ਕੰਮ ਦੀ ਲੋੜ ਆ ਕਿਸੇ ਬੰਦੇ ਨੂੰ ਕੋਈ, ਇਹ ਹਰ ਇੱਕ ਜਿੰਨਾ ਕੰਮ ਕਰਦੇ ਨੇ ਜੀ, ਮਤਲਬ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਹਰ ਇੱਕ ਚੀਜ਼ ਦੀ ਪ੍ਰੋਪਰ ਵੀਡੀਓ ਬਣਾ ਕੇ ਮਾਲਕ ਨੂੰ WhatsApp ਕਰਦੇ ਨੇ, ਚੈੱਕ ਕਰਾਉਂਦੇ ਨੇਗੇ। ਜੇ ਕੋਈ ਕਮੀ ਪੇਸ਼ੀ ਆ ਤਾਂ ਔਨ the spot ਉਹਨੂੰ ਚੀਜ਼ ਬਦਲ ਦਿੰਦੇ ਨੇ, ਕੋਈ ਬਦਲਾਅ ਕਰਨਾ ਕਿਸੇ ਨੇ ਕੋਈ ਇੱਛਾ ਮੁਤਾਬਕ ਉਹ ਬਦਲਾਅ ਕਰ ਦਿੰਦੇ ਨੇਗੇ।
ਠੀਕ ਹੈ ਜੀ।
ਇਹਨਾਂ ਦਾ ਕੰਮ ਬਹੁਤ ਜ਼ਿਆਦਾ ਵਧੀਆ ਲੱਗਿਆ ਸਾਨੂੰ ਜੀ। ਅਸੀਂ ਇਹੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਹਾਂਗੇ ਵੀ ਜੇ ਕਿਸੇ ਨੇ ਟਰੈਕਟਰ ਤਿਆਰ ਕਰਾਉਣਾ ਤਾਂ ਇਹਨਾਂ ਨੂੰ ਜ਼ਰੂਰ ਇੱਕ ਵਾਰੀ ਇੱਥੇ ਆ ਕੇ ਵਿਜ਼ਿਟ ਕਰੋ ਜੀ, ਇੱਥੇ ਇਹਨਾਂ ਨੂੰ ਮਿਲੋ ਆ ਕੇ।
ਬਿਲਕੁਲ।
ਔਰ ਆਪਦੀ ਤਸੱਲੀ ਮੁਤਾਬਕ ਕੰਮ ਕਰਵਾਓ ਜੀ।
ਮੈਂ ਨਾ ਜੀ ਜਿਹੜੀ ਗੱਲ ਤੁਸੀਂ ਇਹ ਦੱਸਤੀ, ਮੈਂ ਤੁਹਾਨੂੰ ਪੁੱਛਣਾ ਹੀ ਚਾਹੁੰਦਾ ਸੀ। ਪਿੱਛੇ ਜੇ ਨਾ ਬਾਈ ਨੇ ਸਾਨੂੰ ਦੱਸਿਆ ਸੀ, ਕਹਿੰਦਾ ਬਾਈ ਜਦੋਂ ਮੈਂ ਕਿਸੇ ਦੇ ਟਰੈਕਟਰ ਨੂੰ ਹੱਥ ਪਾਉਣਾ ਨਾ, ਕੋਈ ਵੀ ਪਾਰਟ ਉਹਦਾ ਖੋਲਦਾ, ਕਹਿੰਦਾ ਪਹਿਲਾਂ ਮੈਂ ਨਾਲ ਦੀ ਨਾਲ WhatsApp photo ਕਰਦਾ ਵੀ ਬਾਈ ਅੱਜ ਤੁਹਾਡੇ ਟਰੈਕਟਰ ਦਾ ਕੰਮ ਹੋ ਰਿਹਾ, ਅੱਜ ਆਹ ਕੰਮ ਹੋ ਰਿਹਾ। ਨਹੀਂ ਤਾਂ ਬਹੁਤ ਸੱਜਣ ਕੀ ਕਰਦੇ ਆ, ਅਗਲਾ ਕਹਿੰਦਾ ਵੀ ਇਹ ਮੋਡੀਫਾਈ ਕਰਾਉਣਾ ਵੀ ਇਹ ਇੰਨੇ ਕੁ ਦਿਨਾਂ ਤੱਕ ਆ ਜਾਓ, ਹਨਾ।
ਬਿਲਕੁਲ।
ਮਤਲਬ ਇਹ ਉੱਥੇ ਆਪਣੇ ਰੂਹ ਨੂੰ ਤਸੱਲੀ ਨਹੀਂ ਮਿਲਦੀ।
ਹਾਂਜੀ, ਹਾਂਜੀ।
ਇੱਥੇ ਜਦੋਂ ਕੱਲਾ ਕੱਲਾ ਪਾਰਟ ਤੁਹਾਡੇ ਨਾਲ ਸਾਂਝਾ ਹੁੰਦਾ, ਰੋਜ਼ਾਨਾ ਵੀਡੀਓ ਤੁਹਾਡੇ ਨਾਲ ਸਾਂਝੀ ਹੁੰਦੀ ਹੈ।
ਬਿਲਕੁਲ, ਬਿਲਕੁਲ।
ਤੁਹਾਡੇ ਨੂੰ ਘਰੇ ਬੈਠੇ ਨੂੰ ਵੀ ਪਤਾ ਲੱਗਦਾ ਵੀ ਸਾਡੇ ਟਰੈਕਟਰ ਦਾ ਆਹ ਕੰਮ ਹੋ ਰਿਹਾ, ਹਨਾ।
ਸਾਨੂੰ ਜੀ ਇੱਕ ਅਲੱਗ ਜਿਹੀ ਖੁਸ਼ੀ ਮਹਿਸੂਸ ਹੁੰਦੀ ਜਦੋਂ ਸਾਨੂੰ ਇਹ ਟਰੈਕਟਰ ਦਾ ਵੀਡੀਓ ਬਣਾ ਕੇ ਭੇਜਦੇ ਸਾਨੂੰ, ਮਤਲਬ ਹਰ ਇੱਕ ਪਾਰਟ ਦਾ ਮਤਲਬ ਸਾਡੇ ਨਾਲ ਸ਼ੇਅਰ ਕਰਦੇ, ਹਰ ਇੱਕ ਜਦੋਂ ਕੰਮ ਸਾਂਝਾ ਕਰਦੇ ਆਪਣਾ ਜੀ, ਤਾਂ ਸਾਨੂੰ ਬੜੀ ਖੁਸ਼ੀ ਮਿਲਦੀ। ਫਿਰ ਅਸੀਂ ਫੋਨ ਕਰਕੇ ਪੁੱਛਦੇ ਇਹਨਾਂ ਨੂੰ। ਇਹਨਾਂ ਨੇ ਸਾਨੂੰ ਟਾਈਮ ਦਿੱਤਾ ਸੀ ਤੁਹਾਡਾ 20 ਤੋਂ 25 ਮਾਰਚ ਤੱਕ। ਅਸੀਂ ਕਿਹਾ ਸਾਨੂੰ 2 ਦਿਨ ਚਾਹੇ ਲੇਟ ਦੇ ਦਿਓ ਟਰੈਕਟਰ, ਵੀ ਸਾਡੇ ਕੰਮ 'ਚ ਨਾ ਕੋਈ ਕਮੀ। ਇਹ ਕਹਿੰਦੇ ਕੰਮ ਦੀ ਸਾਡੀ ਜ਼ਿੰਮੇਵਾਰੀ ਹੈ, ਤੁਹਾਨੂੰ ਤਸੱਲੀ ਨਾਲ ਤੁਹਾਡਾ ਤਸੱਲੀ ਕਰਾ ਕੇ ਤੋਰਾਂਗੇ ਇੱਥੋਂ ਅਸੀਂ।
ਬਿਲਕੁਲ ਜੀ, ਬਿਲਕੁਲ।
ਤੇ ਅੱਜ ਸਾਡੀ ਤਸੱਲੀ, ਅਸੀਂ ਸੰਤੁਸ਼ਟ ਹਾਂ ਇਹਨਾਂ ਦੇ ਕੰਮ ਤੋਂ, ਬਹੁਤ ਜ਼ਿਆਦਾ ਖੁਸ਼ ਹਾਂਗੇ ਜੀ।
ਸਹੀ ਗੱਲ ਹੈ ਜੀ।
ਔਰ ਅਸੀਂ ਨਾ ਮਤਲਬ ਸਾਡੀ ਸੋਚ ਆ ਵੀ ਅਸੀਂ ਆਪਣੇ ਟਰੈਕਟਰ ਦਾ ਤਿਆਰ ਕਰਵਾਉਂਦੇ ਆ, ਵੀ ਜੇ ਕੋਈ ਹੋਰ ਸੱਜਣ ਮਿੱਤਰ ਵੀ ਸਾਨੂੰ ਪੁੱਛੂਗਾ ਤਾਂ ਅਸੀਂ ਰੈਫਰੈਂਸ ਇਹਨਾਂ ਦੀ ਦੇਵਾਂਗੇ ਵੀ ਤੁਸੀਂ ਸਾਡੀ ਜ਼ਿੰਮੇਵਾਰੀ ਤੋਂ ਉੱਥੋਂ ਟਰੈਕਟਰ ਤਿਆਰ ਕਰਾਓ।
ਬਿਲਕੁਲ ਜੀ, ਬਿਲਕੁਲ। ਵੱਡੀ ਗੱਲ ਹੁੰਦੀ ਹੈ ਸੰਤੁਸ਼ਟੀ ਦੀ। ਤੇ ਮਿੱਤਰੋ, ਤੁਸੀਂ ਨਾ ਬਾਈ ਹੋਰਾਂ ਨੂੰ ਜਿਵੇਂ ਕਹਦੀ ਕਮੈਂਟਾਂ ਦੇ ਵਿੱਚ ਮੁਬਾਰਕਾਂ ਭੇਜਣੀਆਂ ਨੇ। ਬਾਕੀ ਆਪਾਂ ਮਿਸਤਰੀ ਨਾਲ ਦੁਬਾਰੇ ਗੱਲ ਕਰਦੇ ਹਾਂ ਵੀ ਕਿਹੜੀ ਚੀਜ਼ ਮਤਲਬ ਇਹਨਾਂ ਨੇ ਜਿਵੇਂ ਕਲਰ ਐਂ ਕਹਿੰਦੇ ਵੀ ਬਿਲਕੁਲ ਹੀ ਲਿਸ਼ਕਾਂ ਮਾਰਦਾ, ਕਿਹੜੀ ਚੀਜ਼ ਬਾਰੇ ਬਾਈ ਮੈਨੂੰ ਇਹ ਦੱਸਿਓ।
2K paint ਹੈ ਜੀ ਉਹਨਾਂ ਦਾ।
2K ਦਾ ਪੇਂਟ ਵਰਤਦੇ ਹੋ?
2K ਦਾ ਪੇਂਟ ਜਿਹੜਾ ਕਾਰਾਂ ਵਾਲਾ ਜੀ।
ਠੀਕ ਹੈ ਜੀ।
ਹਾਂਜੀ।
ਓਕੇ, ਤੇ ਬਾਕੀ ਹੋਰ ਮੈਨੂੰ ਦੱਸਿਓ ਵੀ।
ਬਾਕੀ ਮੰਨ ਲਓ ਘੋੜਾ ਬੰਪਰ ਆ ਗਿਆ ਜੀ।
ਘੋੜਾ ਬੰਪਰ ਲਾਤਾ ਜੀ ਤੁਸੀਂ ਨੇ, ਵੱਡੇ ਹਾਰਨ ਲਾਤੇ।
ਵੱਡੇ ਹਾਰਨ ਲੱਗ ਗਏ ਜੀ।
ਹਾਂਜੀ।
ਲਾਈਟਾਂ ਫਾਰਮ ਟਰੈਕ ਵਾਲੀਆਂ ਰੀਜਨਲ ਲਾਈਆਂ ਨੇ ਜੀ।
ਓਕੇ।
ਹਾਂ, ਵੀ ਕੋਈ ਚੀਜ਼ ਛੱਡੀ ਨਹੀਂ ਹੈਗੀ ਜੀ, ਰੱਖਿਆ ਰੀਜਨਲ ਲੁੱਕ ਹੀ ਹੈ ਜੀ ਇਹਦੀ।
ਰੱਖਿਆ ਜਿਸ ਤਰ੍ਹਾਂ ਦਾ ਕੰਪਨੀ ਚ ਆਉਂਦਾ ਸੀ ਓਰੀਜਨਲ, ਉਸੇ ਤਰ੍ਹਾਂ ਹੀ ਕੀਤਾ।
ਕੋਈ ਚੀਜ਼ ਨਾ ਤਾਂ ਵੱਧ ਲਾਈ ਹੈ ਨਾ ਘੱਟ ਹੈ ਜੀ, ਰੀਜਨਲ ਲੁੱਕ ਹੀ ਰੱਖੀ ਹੈ। ਮੀਟਰ ਮੂਟਰ ਸਾਰੇ ਚੇਂਜ ਕਰੇ ਆ ਜੀ।
ਓਕੇ, ਮੀਟਰ ਸਾਰੇ ਨਵੇਂ ਲਾਤੇ ਆਪਾਂ ਨੇ। ਠੀਕ ਹੈ ਜੀ। ਤੇ ਬਈ ਇਹ ਜਿਹੜੀ ਬੈਟਰੀ ਇਹਦੇ ਇੱਥੇ ਆਉਂਦੀ ਹੁੰਦੀ ਸੀ?
ਹਾਂ, ਬੈਟਰੀ ਇਹਦੇ ਅੰਦਰ ਹੀ ਆਉਂਦੀ ਹੈ ਜੀ।
ਇੱਥੇ ਆਉਂਦੀ ਸੀ, ਆਪਾਂ ਉੱਥੇ ਹੀ ਲਾਈ ਹੈ।
ਉੱਥੇ ਹੀ ਰੱਖੀ ਹੈ ਜੀ, ਨਵੀਂ ਬੈਟਰੀ ਹੈ ਜੀ।
ਤੇ ਆਹ ਇਹਦੇ ਮਤਲਬ ਜਿਹੜਾ ਫਿਲਟਰ ਇਹ ਨਵੇਂ ਲਾਏ ਨੇ?
ਹਾਂਜੀ, ਫਿਲਟਰ ਨਵੇਂ ਲਾਇਆ ਜੀ।
ਇਹ ਨਵੇਂ ਲਾਏ ਨੇ। ਹਾਂਜੀ। ਓਕੇ, ਤੇ ਮਗਰਾੜ ਵਗੈਰਾ?
ਸਾਰਾ ਕੁਝ ਹੀ ਨਵਾਂ ਲੱਗ ਗਿਆ ਜੀ।
ਅਸੀਂ ਸਾਰਾ ਨਵਾਂ ਹੀ ਕਰਤਾ।
ਬੈਕ ਤੇ ਫੱਟੀ ਜੀ।
ਓਕੇ।
ਹਾਂ, ਹੁੱਕਾ, ਕਲੈਂਕਾ ਲੂੰਕਾ ਸਾਰਾ ਨਵਾਂ ਜੀ।
ਸਹੀ ਗੱਲ ਹੈ। ਆਹ ਤੇ ਸੰਗਲੀਆਂ ਸੰਗਲੀਆਂ ਜਿਵੇਂ ਕਹਿੰਦੇ ਲਾ ਕੇ ਪੂਰੀ ਗੱਲ ਬਣਾਈ ਆ ਬਈ, ਹਨਾ?
ਬਸ ਏਜੰਸੀ ਵਾਲੇ ਬਰਾਬਰ ਖੜਾ ਲਈ, ਗੱਲ ਤੇ ਇਹ ਹੈ।
ਬਸ ਬਸ, ਹਾਂ।
ਉਹਨਾਂ ਰਿਮਾਂ ਦੀ ਕੁਆਲਿਟੀ ਚੈੱਕ ਕਰੋ ਜੀ।
ਧਰਮੇ, ਆਹ ਰਿਮ ਇੱਕ ਦਿਨ ਆਪਾਂ ਜਿਹੜੇ ਪਹਿਲਾਂ ਦੇਖ ਕੇ ਕਿਤੇ ਨਾ ਵੀ ਕਿਹੜੇ ਟਰੈਕਟਰ ਦੇ ਲਾਉਣੇ ਆ।
ਹਾਂਜੀ।
ਤੁਸੀਂ ਦੇਖੋ, ਹੱਥ ਫੇਰ ਕੇ ਦੇਖੋ, ਤੁਹਾਡੇ ਹੱਥ ਦੇ ਵਿੱਚ ਨਾ ਕਿਤੇ ਐ ਰੜਕੂ ਵੀ ਨਹੀਂ, ਭੋਰਾ ਕਿਣਕਾ ਵੀ ਨਹੀਂ ਰੜਕਦਾ ਬਾਈ, ਹਨਾ? ਇੰਨਾ ਫਰੈਸ਼, ਜਿਵੇਂ ਕਹਿੰਦੀ ਬਾਈ ਹੋਰੀ ਜਮਾ ਕਲਰ ਲਾ ਕੇ। ਇਹ ਨਾ ਬਾਈ ਉਹਦੇ ਉਹੀ ਤੇ ਨਾ ਜਿਹੜਾ ਟਰੈਕਟਰ ਤਿਆਰ ਹੋ ਰਿਹਾ ਸੀ ਇੱਕ ਦਿਨ ਪਹਿਲਾਂ
ਵੀਡੀਓ ਦਿਖਾਈ ਸੀ ਜੀ ਉਹਦੇ।
ਤੇ ਲੈ ਮਿੱਤਰੋ, ਤੁਸੀਂ ਵੀ ਜੇਕਰ ਟਰੈਕਟਰ ਰੀਝਾਂ ਨਾਲ ਤਿਆਰ ਕਰਾਉਣੇ ਆ ਨਾ, ਵੀ ਤੁਹਾਡੇ ਮਨ ਨੂੰ ਸੰਤੁਸ਼ਟੀ ਹੋਵੇ, ਤਾਂ ਇੱਕ ਵਾਰੀ ਜ਼ਰੂਰ ਜਵੰਦਾ ਮੋਡੀਫਾਈ ਫਾਰਮ ਤੇ ਆ ਕੇ ਜਾਇਓ। ਤੇ ਸਰਜੀਤਪੁਰੇ ਦੇ ਕੋਠਿਆਂ ਦੇ ਵਿੱਚ ਸੇਖਾ ਰੋਡ ਦੇ ਉੱਪਰ ਬਾਈ ਹੋਰਾਂ ਦੀ ਇਹ ਵਰਕਸ਼ਾਪ ਹੈ। ਤੇ ਵੀਡੀਓ ਸ਼ੇਅਰ ਕਰ ਦਿਓ ਜੀ, ਕਮੈਂਟ ਕਰਕੇ ਬਾਈ ਹੋਰਾਂ ਨੂੰ ਮੁਬਾਰਕਾਂ ਜ਼ਰੂਰ ਦੇ ਦਿਓ। ਤੇ ਬਾਈ ਜੀ, ਸਾਰਿਆਂ ਨੂੰ ਮੁਬਾਰਕਾਂ ਤੁਹਾਨੂੰ, ਹਨਾ? ਮਿਹਰਬਾਨੀ, ਧੰਨਵਾਦ।